ਦੋਸਤੋ, ਅੱਜ ਅਸੀਂ ਸੰਭੂ ਬਾਰਡਰ ਖੜੇ ਆਂਗੇ। ਕਿਸਾਨ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਤੇ ਇੱਥੇ ਕੁਝ ਬਾਈਆਂ ਨੇ ਜਿਹੜਾ ਲੰਗਰ ਵੀ ਲਾਇਆ ਹੋਇਆ ਹੈਗਾ, ਕਿਉਂਕਿ ਕਿਸਾਨ ਪਿਛਲੇ ਛੇ ਦਿਨਾਂ ਤੋਂ ਜਿਹੜੇ ਸੰਭੂ ਬਾਰਡਰ ਦੇ ਉੱਪਰ ਧਰਨਾ ਲਾ ਕੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ ਤੇ ਉਹਨਾਂ ਦੇ ਲਈ ਜਿਹੜਾ ਲੰਗਰ ਵੀ ਆ ਉਹ ਇੱਥੋਂ ਆਲੋ ਦੁਆਲੋ ਜਿਹੜਾ ਇਕੱਠਾ ਹੋ ਕੇ ਆ ਰਿਹਾ। ਤੇ ਆਪਾਂ ਬਾਈਆਂ ਨਾਲ ਗੱਲ ਕਰਦੇ ਆ। ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੇਰਾ ਨਾਮ ਗੁਰਦੀਪ ਸਿੰਘ ਜੀ, ਪਿੰਡ ਮਰਦਾਪੁਰ ਨੀਅਰ ਸੰਭੂ।
ਠੀਕ ਹੈ, ਜਿਹੜਾ ਇਹ ਲੰਗਰ ਆ ਰਿਹਾ ਹੈਗਾ, ਇਹ ਤੁਸੀਂ ਇੱਥੇ ਆਪ ਤਿਆਰ ਕਰ ਰਹੇ ਹੋ ਜਾਂ ਇੱਥੋਂ ਨੇੜੇ ਲੋ- ਨੇੜੇ ਦੇ ਪਿੰਡਾਂ ਤੋਂ ਆ ਰਿਹਾ ਹੈ ਪਹਿਲਾਂ ਤਾਂ?
ਆਪਣੇ ਨਾ ਪਿੰਡ 'ਚ ਬੀਬੀਆਂ ਸੇਵਾ ਕਰ ਰਹੀਆਂ ਜੀ।
ਠੀਕ ਹੈ ਜੀ।
ਤੇ ਉਹ ਇਹ ਸਮਝ ਲਓ ਇਹ ਅਹ, ਸਵੇਰੇ ਦੋ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜਣ, ਨੌ ਵਜਣ, ਮਤਲਬ ਉਹਨਾਂ ਨੂੰ ਕੋਈ ਇਹ ਨਹੀਂ ਹੈਗਾ ਵੀ ਸਾਨੂੰ ਇੰਨਾ ਕੁ ਤੇ ਅਸੀਂ ਥੱਕ ਗਈਆਂ।
ਹਾਂਜੀ ਠੀਕ ਹੈ ਜੀ।
ਤੇ ਅਸੀਂ ਤੇਰਾਂ ਤਰੀਕ, ਬਾਰਾਂ ਤਰੀਕ ਤੋਂ ਹੀ ਲੱਗੇ ਸੀਗੇ।
ਹਾਂਜੀ।
ਤੇਰਾਂ ਤਰੀਕ ਹੁਣ ਤੱਕ ਰੂਟੀਨ 'ਚ ਰੋਜ਼ ਆਪਣਾ ਇਹ ਜਾ ਰਿਹਾ ਆ ਰਿਹਾ। ਤੇ ਕਿਸੇ ਦਿਨ ਅਸੀਂ ਚਟਣੀ, ਅਹ ਪਾਲਕ ਪਨੀਰ, ਸਬਜ਼ੀ, ਮਤਲਬ ਜਿੱਦਾਂ ਦੀ ਲੋਕਾਂ ਦੀ ਡਿਮਾਂਡ ਚੋਇਸ ਕਹਿ ਲਓ।
ਹਾਂਜੀ ਹਾਂਜੀ।
ਸਾਡਾ ਮਕਸਦ ਇਹ ਹੈ ਵੀ ਸਾਡੇ ਵੀਰ ਜਿਨ੍ਹਾਂ ਨੇ ਇੰਨੀ ਦਿੱਕਤਾਂ ਝੱਲਦੇ ਹੋਏ ਪਹੁੰਚੇ ਹੈ ਤੇ ਮੋਦੀ ਨੂੰ ਹਰਾਉਣ ਵਾਸਤੇ, ਝੁਕਾਉਣ ਵਾਸਤੇ ਇਹ ਆਪਣੀ ਲੜਾਈ ਲੜ ਰਹੇ ਹੈ।
ਹੂੰ ਹੂੰ
ਇਹਨਾਂ ਨੂੰ ਅਸੀਂ ਚਾਹੁੰਦੇ ਹਾਂ ਲੋਕਲ ਹੋਣ ਦੇ ਨਾਤੇ ਵੀ ਇਸ- ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕਮੀ ਨਾ ਆਵੇ।
ਹੂੰ ਹੂੰ ਕੀ ਲੱਗਦਾ ਵੀ ਜਿਹੜੀਆਂ ਆਪਣੀਆਂ ਮੰਗਾਂ ਨੇ ਇਹਨੂੰ ਲੈ ਕੇ ਸਰਕਾਰ ਝੁਕੂਗੀ?
ਵੀਰ ਦੇਖੋ, ਸਰਕਾਰ ਨਹੀਂ ਝੁਕਿਆ ਕਰਦੀ, ਸਰਕਾਰ ਝੁਕਾਉਣੀ ਪੈਂਦੀ ਹੈ ਤੇ ਹੱਕ ਕਦੇ ਕੋਈ ਦਿੰਦਾ ਨਹੀਂ, ਉਹ ਗੋਡਿਆਂ ਰੱਖ ਕੇ ਹੀ ਲੈਣੇ ਪੈਂਦੇ ਆ।
ਹੂੰ ਹੂੰ ਹਾਂਜੀ ਜੀ, ਜੇ ਲੰਬਾ ਚੱਲਿਆ ਪ੍ਰਦਰਸ਼ਨ ਤਾਂ ਅ, ਚੱਲੋਗੇ ਨਾਲ ਉਹਨਾਂ ਟਾਈਮ?
ਅਸੀਂ ਤਾਂ ਚਾਹੁੰਦੇ ਹਾਂ ਲੰਬਾ ਚੱਲੇ, ਸਾਨੂੰ ਲੰਬੇ ਦੀ ਕੋਈ ਦਿੱਕਤ ਨਹੀਂ, ਕਿਉਂਕਿ ਪੰਜਾਬ ਹੁਣ ਤੱਕ ਲੰਬਾ ਹੀ ਚੱਲ ਰਿਹਾ ਜੀ।
ਹਾਂ। ਹੂੰ
ਪੰਜਾਬ ਲੜਾਈਆਂ ਦੇ ਦੌਰ 'ਚ ਹੀ ਲੰਘ ਰਿਹਾ।
ਠੀਕ ਹੈ।
ਪੰਜਾਬ ਨੇ ਕਦੋਂ ਮੌਜ ਕੀਤੀ ਹੈ?
ਹੂੰ
ਨੌਜਵਾਨੀ ਪੰਜਾਬ ਦੀ ਇਹ ਖਤਮ ਕਰ ਰਹੇ ਹੈ, ਨਸ਼ਿਆਂ ਦਾ ਦੌਰ ਤੇ ਪੰਜਾਬ ਨੂੰ ਵੰਡਿਆ, ਦੇਖੋ ਕਿੰਨੇ ਹੁਣ ਤੱਕ ਵੰਡ ਹੀ ਰਹੇ ਆ ਪੰਜਾਬ ਨੂੰ।
ਹੂੰ
ਪਰ ਪੰਜਾਬ ਦਾ ਜਿਹੜਾ ਜਜ਼ਬਾ ਹੈ ਉਹ ਨਹੀਂ ਇਹਨਾਂ ਕੋਲ ਘਟੇਗਾ ਤੇ ਨਾ ਹੀ ਦਬਣਗੇ।
ਠੀਕ ਹੈ। ਹਰੇਕ ਸਰਕਾਰ ਕਹਿ ਦਿੰਦੀ ਹੈ ਅਸੀਂ ਐਮਐਸਪੀ ਦੇਵਾਂਗੇ। ਪਹਿਲਾਂ ਕਾਂਗਰਸ ਸਰਕਾਰ ਸੀ ਸੈਂਟਰ 'ਚ, ਉਹ ਕਹਿੰਦੀ ਸੀ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਆ ਉਹ ਅਸੀਂ ਲਾਗੂ ਕਰਾਂਗੇ, ਤੇ ਇਹ ਮੋਦੀ ਸਾਹਿਬ ਵੀ ਕਹਿੰਦੇ ਸੀ, ਪਰ ਲਾਗੂ ਕੋਈ ਵੀ ਸਰਕਾਰ ਨਹੀਂ ਕਰਦੀ। ਕੀ ਲੱਗਦਾ ਵੀ ਇਹਨਾਂ ਦੀਆਂ ਨੀਤੀਆਂ ਮਾੜੀਆਂ ਨੇ ਜਾਂ ਇਹਨਾਂ ਦੀ ਸੋਚ ਹੀ ਮਾੜੀ ਆ?
ਇਹਨਾਂ ਦੀ ਸੋਚ ਤਾਂ ਹੈ ਹੀ ਮਾੜੀ, ਉਹ ਤਾਂ ਮਤਲਬ ਜਿੱਦਾਂ ਕਹਿੰਦੇ ਨੇ ਕਹਿਣ ਦੀ ਲੋੜ ਹੀ ਨਹੀਂ, ਤੁਹਾਨੂੰ ਸਾਰਿਆਂ ਨੂੰ ਦਿਖ ਵੀ ਰਿਹਾ।
ਹੂੰ ਹਾਂਜੀ ਹਾਂਜੀ।
ਤੇ ਜਿਹੜੀ ਨੀਤੀਆਂ ਨੀਤੀਆਂ ਇਹ ਦੂਜੇ ਵਾਸਤੇ ਤਾਂ ਕਹਿੰਦੇ ਆ ਸੰਵਿਧਾਨ ਇਹ ਉਹ ਇਦਾਂ ਦੀਆਂ ਗੱਲਾਂ ਕਰਦੇ ਆ, ਪਰ ਤੁਹਾਡੇ ਚਲੋ ਤੁਸੀਂ ਮੀਡੀਆ ਰਾਹੀਂ ਇਹ ਦੱਸ ਦਿਓ ਵੀ ਤੁਹਾਨੂੰ ਕਿਤੇ ਅਹ, ਸੰਵਿਧਾਨ ਨਾਂ ਦੀ ਕੋਈ ਚੀਜ਼ ਦਿਖ ਰਹੀ ਹੈ ਉਰੇ?
ਹੂੰ
ਆਪਣੇ ਮੂਹਰੇ ਇਹਨਾਂ ਨੇ ਇੱਕ ਕਿਸਮ ਦੇ ਬਾਰਡਰ ਬਣਾਤੇ।
ਹਾਂਜੀ।
ਜੇ ਬਾਰਡਰ ਬਣਾਉਣਾ ਹੀ ਹੈ ਪੂਰੇ ਪੰਜਾਬ ਦਾ ਸਾਡਾ ਬਣਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਬਾਰਡਰਾਂ ਤੋਂ, ਪਰ ਇਹਨਾਂ ਨੂੰ ਬਾਰਡਰ ਕਹਿ ਦਿਓ ਫਿਰ।
ਹੂੰ ਹੂੰ ਹੂੰ
ਜੇ ਸਾਡੀ ਤੁਸੀਂ ਐਂਟਰੀ ਉਧਰ ਬੰਦ ਕਰਨੀ ਹੈ ਨਾ, ਆਪਣੀ ਉਧਰ ਦੀ ਐਂਟਰੀ ਉਧਰੋਂ ਵੀ ਬੰਦ ਕਰ ਦਿਓ ਤੇ ਸਾਡਾ ਸੂਬਾ ਪੰਜਾਬ ਆ ਤੇ ਜਿੰਨਾ ਪਹਿਲੇ ਸੀਗਾ ਉਦਾਂ ਸਾਡਾ ਪੂਰਾ ਕਰ ਦਿਓ।
ਠੀਕ ਹੈ।
ਸਾਨੂੰ ਸਾਨੂੰ ਲੋੜ ਨਹੀਂ ਤੁਹਾਡੇ ਮੂਹਰੇ ਝੁਕਣ ਦੀ।
ਹਾਂਜੀ।
ਕਿਉਂਕਿ ਜੇ ਤਾਂ ਸਾਨੂੰ ਨਾਲ ਰੱਖਣਾ, ਫਿਰ ਤਾਂ ਤੁਹਾਨੂੰ ਸਾਡੇ ਵਾਸਤੇ ਜੋ ਵੀ ਸਾਡੀਆਂ ਮੰਗਾਂ ਉਹ ਪੂਰੀਆਂ ਕਰਨੀਆਂ ਪੈਣਗੀਆਂ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬਿਨਾਂ, ਹੁਣ ਖੱਟਰ ਨੇ ਗਿਆ ਵੀ ਮੈਂ ਤਾਂ ਇੰਡੀਆ ਨਾਲ ਰਵਾਂਗਾ, ਪੰਜਾਬ ਨਾਲ ਮੇਰਾ ਕੋਈ ਲੇਗਾ ਦੇਗਾ ਨਹੀਂ।
ਹੂੰ ਹਾਂਜੀ।
ਹੁਣ ਦੇਖਣ ਵਾਲੀ ਗੱਲ ਇਹ, ਜੇ ਉਹਨਾਂ ਦਾ ਲੇਗਾ ਦੇਗਾ ਹੈ ਹੀ ਨਹੀਂ, ਫਿਰ ਸਾਨੂੰ ਦਿੱਲੀ ਦੇ ਅਧੀਨ ਨਾ ਨਾ ਛੱਡੋ, ਸਾਨੂੰ ਆਪਣਾ ਇੱਕ ਅਲੱਗ ਹੀ ਦੇ ਦਿਓ।
ਹੂੰ
ਸਾਡਾ ਜਿਹੜਾ ਪੰਜਾਬ ਹੈ, ਪਹਿਲੇ ਵੀ ਦੇਸ਼ ਹੀ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ।
ਹੂੰ ਜਿਹੜਾ ਹਰਿਆਣਾ ਮੰਨ ਲਓ, ਉਹ ਵੀ ਪੰਜਾਬ 'ਚ ਹੀ ਅਲੱਗ ਹੋਇਆ ਹੋਇਆ ਨਾ।
ਹੁਣ ਵੀਰ, ਉਹ ਤਾਂ ਆਪਾਂ ਆਪੇ ਹੀ ਲੈ ਲੈਣਾ, ਇੱਕ ਵਾਰੀ ਨਾ ਲੀਕ ਖਿੱਚਣ ਦਾ ਦੋ, ਫਿਰ ਤਾਂ ਜਿੱਥੇ ਤੱਕ ਹੈਗਾ ਆਪਾਂ ਲੈ ਹੀ ਲੈਣਾ, ਪਰ ਆਪਣੇ ਆਪ ਦੇ ਦੇਣ ਜ਼ਿਆਦਾ ਵਧੀਆ।
ਹਾਂ ਹਾਂ ਹਾਂਜੀ।
ਦੋ ਹੀ ਗੱਲਾਂ ਨੇ, ਜਾਂ ਤਾਂ ਸਾਡਾ ਸਾਡੀਆਂ ਮੰਗਾਂ ਪੂਰੀਆਂ ਕਰਨ ਜਾਂ ਫਿਰ ਸਾਡਾ ਜਿਹੜੀ ਵੀ ਹੈਗੀ ਹੈ ਧਰਤੀ ਸਾਡੀ ਛੱਡ ਦੋ ਬਈ।
ਹੂੰ ਠੀਕ ਹੈ।
ਇਹੀ ਗੱਲ ਹੈ, ਹਾਂਜੀ।
ਠੀਕ ਹੈ, ਧੰਨਵਾਦ ਬਈ।